ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ kangana ranaut ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ kangana ranaut ਨੂੰ CISF ਦੀ ਇੱਕ ਮਹਿਲਾ ਕਾਂਸਟੇਬਲ ਨੇ ਜੋ ਹੈ ਚਪੇੜ ਮਾਰੀ ਸੀਗੀ, ਜਿਸ ਤੋਂ ਬਾਅਦ ਮਾਮਲਾ ਬੜਾ ਭਖਿਆ ਸੀਗਾ ਤੇ ਭਗਵੰਤ ਮਾਨ ਸਾਹਿਬ ਨੇ ਉਸੇ ਗੱਲ ਦੇ ਉੱਤੇ ਕੰਗਨਾ ਦੇ ਜਿਹੜੇ ਸ਼ਬਦ ਪੰਜਾਬੀਆਂ ਨੂੰ ਗਲਤ ਬੋਲੇ ਸੀਗੇ, ਉਹਦੇ ਉੱਤੇ ਵੱਡਾ ਹਮਲਾ ਕਰਦੇ ਹੋਏ ਭਗਵੰਤ ਮਾਨ ਸਾਹਿਬ ਨੇ ਸ਼ਬਦੀ ਵਾਰ ਕੀਤੇ। ਭਗਵੰਤ ਮਾਨ ਸਾਹਿਬ ਨੇ ਕੀ ਕਿਹਾ, ਆਓ ਤੁਹਾਨੂੰ ਦੱਸਦੇ ਹਾਂ। ਪੰਜਾਬ ਨੂੰ ਅੱਤੰਕਵਾਦੀ ਕਹਿਣਾ ਬਹੁਤ ਹੀ ਮੰਦਭਾਗੀ ਤੇ ਬਹੁਤ ਹੀ ਗਲਤ ਗੱਲ ਹੈ। ਇਹ ਉਹੀ ਪੰਜਾਬ ਹੈ ਜਿਸ ਨੇ ਦੇਸ਼ ਲੈ ਕੇ ਦਿੱਤਾ, ਜੋ ਅੱਜ ਵੀ ਦੇਸ਼ ਦਾ ਢਿੱਡ ਭਰਦਾ ਹੈ। ਅੱਜ ਵੀ ਫੌਜ 'ਚ ਭਰਤੀ ਸਾਡੇ ਪੰਜਾਬੀ ਜਵਾਨ ਸਰਹੱਦਾਂ ਅਤੇ ਦੇਸ਼ ਦੀ ਸੁਰੱਖਿਆ ਲਈ ਡਟੇ ਹੋਏ ਹਨ। ਪੰਜਾਬ ਦੇਸ਼ ਦਾ ਧੁਰਾ ਹੈ। ਪੰਜਾਬੀ ਮਿਹਨਤੀ ਅਤੇ ਜੁਝਾਰੂ ਕੌਮ ਹੈ। ਸਾਡੇ ਗੁਰੂਆਂ ਸ਼ਹੀਦਾਂ ਨੇ ਸਾਨੂੰ ਗਰੀਬਾਂ ਅਤੇ ਮਜ਼ਲੂਮਾਂ ਦੇ ਹੱਕ 'ਚ ਖੜ੍ਹੇ ਹੋਣ ਦੀ ਅਤੇ ਉਹਨਾਂ ਦੇ ਹੱਕਾਂ ਵਾਸਤੇ ਲੜਨ ਦੀ ਪ੍ਰੇਰਣਾ ਦਿੱਤੀ ਹੈ। ਇਹ ਸਭ ਸਾਨੂੰ ਵਿਰਸੇ 'ਚ ਮਿਲਿਆ ਹੈ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਕਿਹਾ ਕਿ ਇੱਕ ਮਹਿਲਾ ਐਕਟਰੈਸ ਹੈਗੀ ਜਿਹੜੀ ਹੁਣ ਜੋ ਹੈ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੀ ਹੈਗੀ ਹੈ ਜੀ, ਜਿਸ ਨੇ ਪੰਜਾਬ ਨੂੰ ਗਲਤ ਬੋਲਿਆ ਹੈ। ਪੰਜਾਬ ਜਿਹੜਾ ਹੈ ਉਹ ਦੇਸ਼ ਦਾ ਢਿੱਡ ਭਰਦਾ ਹੈਗਾ ਜੀ। ਸਾਡੇ ਪੰਜਾਬੀ ਨੌਜਵਾਨ ਫੌਜ 'ਚ ਜਾਂਦੇ ਹੈਗੇ ਹੈ ਤੇ ਇਸ ਗੱਲ ਉੱਤੇ ਭਗਵੰਤ ਮਾਨ ਸਾਹਿਬ ਨੇ ਜੋ ਹੈ ਘੇਰਿਆ kangana ranaut ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈਗਾ ਜੀ ਕਿ ਦਿੱਲੀ ਏਅਰਪੋਰਟ ਦੇ ਉੱਤੇ ਜੋ ਹੈ kangana ranaut ਦੀ ਬਹਿਸ ਹੋਈ ਸੀਗੀ, ਕਿਉਂਕਿ ਉਸਨੇ ਜੋ ਹੈ ਇੱਕ ਬਿਆਨ ਦਿੱਤਾ ਸੀਗਾ ਜਿਸ ਦੇ ਵਿੱਚ ਉਸਨੇ ਕਿਹਾ ਸੀਗਾ ਕਿ ਜਿਹੜੇ ਧਰਨੇ ਤੇ ਲੇਡੀਜ਼ ਬੈਠਦੀ ਹੈਗੀਆਂ, 100-100 ਰੁਪਈਆ ਲੈ ਕੇ ਬੈਠਦੀ ਹੈਗੀਆਂ ਜੀ, ਜਿਸ ਦੇ ਉੱਤੇ CISF ਦੀ ਮਹਿਲਾ ਗੁੱਸੇ 'ਚ ਸੀਗੀ ਤੇ ਉਸਨੇ ਲੋਕਾਂ ਨੂੰ ਦੱਸਿਆ ਕਿ ਮੇਰੀ ਮਾਂ ਵੀ ਉੱਥੇ ਬੈਠੀ ਸੀਗੀ ਜਦ ਜੋ ਹੈ kangana ranaut ਨੇ ਗੱਲ ਕਹੀ ਸੀਗੀ, ਜਿਸ ਕਰਕੇ ਉਹਨੂੰ ਗੁੱਸਾ ਆ ਗਿਆ ਤੇ ਉਸਨੇ ਜੋ ਹੈ ਚਪੇੜ ਲਗਾਤੀ kangana ranaut ਨੂੰ। ਤੁਹਾਨੂੰ ਪਤਾ ਹੀ ਹੈ ਜੀ, kangana ranaut ਆਪਣੇ ਬਿਆਨਾਂ ਨੂੰ ਲੈ ਕੇ ਕਾਫੀ ਚਰਚਾ 'ਚ ਰਹਿੰਦੀ ਹੈਗੀ ਹੈ ਤੇ ਉਸਨੇ ਇਸ ਵਾਰ ਪੰਜਾਬ ਦੇ ਵਿੱਚ ਜੋ ਹੈ ਆਤੰਕਵਾਦ ਦੀ ਗੱਲ ਕਹੀ ਹੈਗੀ ਹੈ ਜੀ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ ਹੈਗੀ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜੋ ਹੈ kangana ranaut ਨੂੰ ਕਿਹਾ ਕਿ kangana ranaut ਬਾਰੇ ਕਿਹਾ ਕਿ ਉਹ ਇੱਕ ਮਹਿਲਾ ਹੈਗੀ ਤੇ ਸਾਂਸਦ ਵੀ ਹੈਗੀ ਹੈ ਜੀ। ਉਹਨਾਂ ਨੇ ਜੋ ਕਿਹਾ ਹੈ ਗਲਤ ਕਿਹਾ ਹੈਗਾ। ਸਾਡਾ ਪੰਜਾਬ ਜੋ ਹੈ ਇਸ ਨੇ ਦੇਸ਼ ਦਵਾਇਆ ਸੀਗਾ ਤੇ ਸਾਡੇ ਪੰਜਾਬੀ ਜੋ ਹੈ ਫੌਜ ਦੇ ਵਿੱਚ ਜਾਂਦੇ ਹੈਗੇ, ਦੇਸ਼ ਦੀ ਰੱਖਿਆ ਕਰਦੇ ਹੈਗੇ ਹੈ ਜੀ। ਜੋ ਚਪੇੜ ਮਾਰਨਾ ਗਲਤ ਗੱਲ ਹੈਗੀ ਹੈ ਵੇ ਮੈਂ ਜ਼ਰੂਰ ਮੰਨਦਾ ਹੈਗਾ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪੰਜਾਬ ਨੂੰ ਗਲਤ ਨਹੀਂ ਬੋਲਣਾ ਚਾਹੀਦਾ, ਪੰਜਾਬੀ ਜੋ ਹੈ ਦਿਲ ਵੱਡਾ ਹੁੰਦਾ ਹੈ, ਪੰਜਾਬ ਜੋ ਹੈ ਦੇਸ਼ ਦਾ ਅੰਨਦਾਤਾ ਵੀ ਹੈਗਾ ਜੀ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੈਂ ਇਸ ਗੱਲ ਦੀ ਘੋਰ ਨਿੰਦਾ ਕਰਦਾ ਹਾਂ। ਤੁਹਾਨੂੰ ਇਹ ਵੀ ਦੱਸ ਦਈਏ, ਭਗਵੰਤ ਮਾਨ ਸਾਹਿਬ ਦੇ ਮਿਸਿਸ ਵੀ ਉਹਨਾਂ ਨਾਲ ਸੀਗੇ ਜੀ। ਤੇ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਤੋਂ ਪੁੱਛਣ ਤੇ ਭਗਵੰਤ ਮਾਨ ਸਾਹਿਬ ਨੇ ਜੋ ਹੈ kangana ranaut ਤੇ ਇਹ ਵੱਡਾ ਬਿਆਨ ਦਿੱਤਾ।